ਸੋ ਅੱਜ ਅਸੀਂ ਯਸ਼ਾਇਆ ਨਬੀ ਔਰ ਉਸ ਦੇ ਜੋ ਪੋਥੀ ਦੇ ਬਾਰੇ ਕੁਝ ਮਹੱਤਵਪੂਰਨ ਚੀਜ਼ਾਂ ਅਸੀਂ ਸਿੱਖਾਂਗੇ। ਸੋ ਸਭ ਤੋਂ ਪਹਿਲੀ ਚੀਜ਼ ਅਸੀਂ ਦੇਖਦੇ ਹਾਂ, ਯਸ਼ਾਇਆ ਨਬੀ ਦੀ ਸੇਵਾ ਪ੍ਰਮੁੱਖ ਤੌਰ ਤੇ ਯਹੂਦਾ ਦੇ ਵਿੱਚ ਔਰ ਯਰੂਸ਼ਲਮ ਦੇ ਵਿੱਚ ਰਹਿੰਦੀ ਆ, ਦੱਖਣੀ ਇਸਰਾਇਲ ਦੇ ਵਿੱਚ, ਕਿਉਂਕਿ ਜਿਨ੍ਹਾਂ ਰਾਜਿਆਂ ਦੇ ਨਾਮ ਯਸ਼ਾਇਆ ਇੱਕ ਅਧਿਆਏ ਉਹਦਾ ਇੱਕ ਵਚਨ ਸਾਨੂੰ ਮਿਲਦੇ ਆ, ਜਿਨ੍ਹਾਂ ਦੇ ਸਮੇਂ ਵਿੱਚ ਯਸ਼ਾਇਆ ਨਬੀ ਦੀ ਸੇਵਾ ਚੱਲਦੀ ਆ, ਉਹ ਸਾਰੇ ਰਾਜੇ ਜੋ ਆ ਯਹੂਦਾ ਵਿੱਚ ਹੋਏ, ਦੱਖਣੀ ਇਸਰਾਇਲ 'ਚ ਹੋਏ, ਜਿਹਦੇ ਵਿੱਚ ਸਭ ਤੋਂ ਪਹਿਲੇ ਊਜੀਆ, ਉਸ ਦਾ ਬੇਟਾ ਯੋਥਾਮ, ਉਸ ਦਾ ਬੇਟਾ ਆਹਾਜ਼ ਔਰ ਉਸ ਦਾ ਬੇਟਾ ਰਾਜਾ ਹਿਜ਼ਕੀਆ। ਸੋ ਉਜ਼ੀਆ ਦੇ ਮੌਤ ਦੇ ਵਰੇ ਜਾਂ ਕਹਿ ਲਓ ਇੱਕ ਦੋ ਸਾਲ ਪਹਿਲੋਂ, ਰਾਜਾ ਉਜ਼ੀਆ ਦੀ ਮੌਤ ਤੋਂ ਇੱਕ ਦੋ ਸਾਲ ਪਹਿਲੋਂ ਯਸ਼ਾਇਆ ਨਬੀ ਦੀ ਸੇਵਾ ਸ਼ੁਰੂ ਹੋਈ ਔਰ ਸੱਤ ਸੌ ਚਾਲੀ ਬੀ ਸੀ 'ਚ ਉਜ਼ੀਆ ਦੀ ਮੌਤ ਹੁੰਦੀ ਆ ਔਰ ਇਸ ਸਮੇਂ ਦੇ ਕਰੀਬ ਹੀ ਜੋ ਆ ਯਸ਼ਾਇਆ ਨਬੀ ਦੀ ਸੇਵਾ ਦਾ ਆਰੰਭ ਹੁੰਦਾ ਹੈ। ਭਾਵੇਂ ਕਿ ਦੱਖਣੀ ਇਸਰਾਇਲ, ਯਹੂਦਾ ਔਰ ਯਰੂਸ਼ਲਮ 'ਚ ਪ੍ਰਮੁੱਖ ਤੌਰ ਤੇ ਯਸ਼ਾਇਆ ਨਬੀ ਦੀ ਸੇਵਾ ਸੀ, ਪਰ ਉਸ ਦੇ ਬਾਵਜੂਦ ਵੀ ਉੱਤਰੀ ਇਸਰਾਇਲ ਬਾਰੇ ਵੀ ਕੁਝ ਅਗੰਮ ਵਾਕ ਜੋ ਆ ਯਸ਼ਾਇਆ ਨਬੀ ਕਰਦਾ ਆ। ਯਸ਼ਾਇਆ ਨੌ ਅਧਿਆਇ ਉਹਦਾ ਅੱਠ ਵਚਨ ਤੋਂ ਲੈ ਕੇ ਤੁਸੀਂ ਦਸ ਅਧਿਆਇ ਪੜ੍ਹੋਗੇ, ਸੋ ਉਹਦੇ ਵਿੱਚ ਉੱਤਰੀ ਇਸਰਾਇਲ ਦੇ ਬਾਰੇ ਜੋ ਆ ਕੁਝ ਅਗੰਮ ਵਾਕ ਕੀਤੇ ਗਏ ਆ, ਕਿਉਂਕਿ ਸੱਤ ਸੌ ਚਾਲੀ ਬੀ ਸੀ ਵਿੱਚ ਦੇ ਕਰੀਬ ਯਸ਼ਾਇਆ ਨਬੀ ਖੜਾ ਹੁੰਦਾ ਆ ਔਰ ਇਸ ਤੇ ਅਠਾਰਾਂ ਸਾਲ ਬਾਅਦ ਸੱਤ ਸੌ ਚਾਲੀ ਤੋਂ ਅਗਰ ਅਸੀਂ ਪਿੱਛੇ ਨੂੰ ਹੁੰਦੇ ਹਾਂ, ਸੱਤ ਸੌ ਬਾਈ ਬੀ ਸੀ ਦੇ ਵਿੱਚ ਜੋ ਆ ਉੱਤਰੀ ਇਸਰਾਇਲ ਦਾ ਪਤਨ ਹੋ ਜਾਂਦਾ ਆ, ਅਸ਼ੂਰ ਦਾ ਰਾਜਾ ਇਹਨਾਂ ਨੂੰ ਗੁਲਾਮੀ ਵਿੱਚ ਲੈ ਜਾਂਦਾ ਆ ਔਰ ਇਸ ਵਿਨਾਸ਼, ਇਸ ਗੁਲਾਮੀ ਦੀ ਭਵਿੱਖਬਾਣੀ ਵੀ ਯਸ਼ਾਇਆ ਨਬੀ ਜੋ ਆ ਕਰਦਾ ਆ, ਯਸ਼ਾਇਆ ਨੌ ਦੇ ਅੱਠ ਵਚਨ ਤੋਂ ਸ਼ੁਰੂ ਕਰਦਾ ਹੈ। ਔਰ ਜੋ ਯਸ਼ਾਇਆ ਨਬੀ ਦੀ ਪੋਥੀ ਆ, ਇਹਦੇ ਵਿੱਚ ਇੱਕ ਬਹੁਤ ਹੀ ਕੋਈ ਰੋਚਕ ਜਿਹੀ ਚੀਜ਼ ਸਾਨੂੰ ਦੇਖਣ ਵਾਸਤੇ ਮਿਲਦੀ ਆ, ਉਹ ਆ ਕਿ ਪੂਰੀ ਯਸ਼ਾਇਆ ਨਬੀ ਦੀ ਪੋਥੀ ਇੱਕ ਪਵਿੱਤਰ ਬਾਈਬਲ ਦੀ ਇੱਕ ਛਵੀ ਹੋ ਜਾਂਦੀ ਆ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕਾਫੀ ਸਮਾਨਤਾਵਾਂ ਸਾਨੂੰ ਪੂਰਾ ਬਾਈਬਲ ਔਰ ਯਸ਼ਾਇਆ ਨਬੀ ਦੀ ਪੋਥੀ ਵਿੱਚ ਮਿਲਦੀ ਆ। ਸਭ ਤੋਂ ਪਹਿਲੀ ਚੀਜ਼ ਕਿ ਯਸ਼ਾਇਆ ਨਬੀ ਦੀ ਪੋਥੀ ਵਿੱਚ ਛਿਆਹਠ ਚੈਪਟਰ ਆ ਔਰ ਪੂਰੀ ਬਾਈਬਲ ਦੇ ਵਿੱਚ ਛਿਆਹਠ ਕਿਤਾਬਾਂ ਆ। ਔਰ ਜਿਸ ਤਰ੍ਹਾਂ ਕੰਪਲੀਟ ਬਾਈਬਲ ਦੋ ਹਿੱਸਿਆਂ ਵਿੱਚ ਵੰਡੀ ਜਾਂਦੀ ਆ, ਪੁਰਾਣਾ ਨਿਯਮ ਉਨਤਾਲੀ ਕਿਤਾਬਾਂ, ਨਵਾਂ ਨਿਯਮ ਸਤਾਈ ਕਿਤਾਬਾਂ। ਇਸੇ ਪ੍ਰਕਾਰ ਯਸ਼ਾਇਆ ਨਬੀ ਦੀ ਪੋਥੀ ਵੀ ਦੋ ਹਿੱਸਿਆਂ ਵਿੱਚ ਵੰਡੀ ਜਾਂਦੀ ਹੈ ਵਿਸ਼ਿਆਂ ਦੇ ਅਨੁਸਾਰ, ਔਰ ਪਹਿਲਾ ਹਿੱਸਾ ਉਨਤਾਲੀ ਅਧਿਆਇ, ਦੂਸਰਾ ਹਿੱਸਾ ਸਤਾਈ ਅਧਿਆਇ। ਔਰ ਜਿਸ ਤਰ੍ਹਾਂ ਪੁਰਾਣਾ ਨਿਯਮ ਦੇ ਵਿੱਚ ਜੋ ਆ ਪ੍ਰਮੁੱਖ ਤੌਰ ਤੇ ਪਰਮੇਸ਼ਰ ਦਾ ਨਿਆਂ ਔਰ ਦੰਡ ਆਗਿਆ ਦਾ ਹੀ ਇੱਕ ਕੇਂਦਰ ਬਿੰਦੂ ਇੱਥੇ ਰਹਿੰਦਾ ਆ, ਇਸੇ ਪ੍ਰਕਾਰ ਪਹਿਲੇ ਉਨਤਾਲੀ ਅਧਿਆਏ ਜੋ ਯਸ਼ਾਇਆ ਨਬੀ ਦੀ ਸੇਵਾ, ਉਹ ਵੀ ਪਰਮੇਸ਼ਰ ਦਾ ਨਿਆਂ ਔਰ ਦੰਡ ਆਗਿਆ ਹੀ ਜੋ ਆ ਇਰਦ ਗਿਰਦ ਜੋ ਆ ਵਿਸ਼ਾ ਚੱਲਦਾ ਹੈ। ਔਰ ਜਿਸ ਪ੍ਰਕਾਰ ਨਵਾਂ ਨਿਯਮ ਸਤਾਈ ਅਧਿਆਏ ਜੋ ਆ ਪੁਨਰ ਸਥਾਪਨਾ ਔਰ ਛੁਟਕਾਰੇ ਦਾ ਵਿਸ਼ਾ ਜੋ ਆ ਬੇਸਿਕਲੀ ਚੱਲਦਾ ਹੈ, ਇਸੇ ਪ੍ਰਕਾਰ ਯਸ਼ਾਇਆ ਨਬੀ ਦੀ ਪੋਥੀ ਵੀ ਜੋ ਆ ਸਤਾਈ ਅਧਿਆਏ ਜੋ ਅਗਲੇ ਆ ਦੂਸਰਾ ਹਿੱਸੇ ਦੇ, ਉਹ ਵੀ ਪੁਨਰ ਸਥਾਪਨਾ ਔਰ ਛੁਟਕਾਰੇ ਦਾ ਹੀ ਵਿਸ਼ੇ ਨੂੰ ਲੈ ਕੇ ਚੱਲਦੀ ਆ। ਔਰ ਜਿਸ ਤਰ੍ਹਾਂ ਪੁਰਾਣਾ ਨਿਯਮ ਜਿੱਥੇ ਖਤਮ ਹੁੰਦਾ ਆ ਮਲਾਕੀ ਦੀ ਪੁਸਤਕ, ਔਰ ਨਵਾਂ ਨਿਯਮ ਜਦੋਂ ਸ਼ੁਰੂ ਹੁੰਦਾ ਆ, ਉਹਦੇ ਵਿੱਚ ਕਰੀਬ ਚਾਰ ਸੌ ਸਾਲ ਦਾ ਗੈਪ ਪਾਇਆ ਜਾਂਦਾ ਵਾ, ਜਿਹਨੂੰ ਕਿ ਸਾਇਲੈਂਟ ਪੀਰੀਅਡ ਵੀ ਬੋਲਿਆ ਜਾਂਦਾ ਆ। ਔਰ ਇਸੇ ਪ੍ਰਕਾਰ ਯਸ਼ਾਇਆ ਨਬੀ ਦਾ ਜੋ ਉਨਤਾਲੀ ਚੈਪਟਰ ਜੋ ਆ ਖਤਮ ਹੁੰਦਾ ਆ ਔਰ ਉਸ ਤੋਂ ਬਾਅਦ ਜੋ ਚਾਲੀ ਚੈਪਟਰ ਸ਼ੁਰੂ ਹੁੰਦਾ ਹੈ, ਇਹਦੇ ਵਿੱਚ ਵੀ ਇੱਕ ਸੌ ਪੰਜਾਹ ਸਾਲਾਂ ਦਾ ਜੋ ਗੈਪ ਆ ਉਹ ਪਾਇਆ ਜਾਂਦਾ ਹੈ, ਕਿਉਂਕਿ ਉਨਤਾਲੀ ਦਾ ਸਮਾਪਤੀ ਰਾਜਾ ਹਿਜ਼ਕੀਆ ਤੋਂ ਹੁੰਦੀ ਆ ਔਰ ਚਾਲੀ ਦੀ ਸ਼ੁਰੂਆਤ ਜਦੋਂ ਹੁੰਦੀ ਆ ਉਦੋਂ ਤੱਕ ਜੋ ਯਹੂਦਾ ਉਹ ਬਾਬਲ ਦੀ ਗੁਲਾਮੀ ਵਿੱਚ ਜੋ ਆ ਜਾ ਚੁੱਕਾ ਸੀਗਾ। ਔਰ ਦੂਸਰਾ ਹਿੱਸੇ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਜਿਸ ਦੇ ਵਿੱਚ ਸਤਾਈ ਚੈਪਟਰ ਹੁੰਦੇ ਆ, ਸੋ ਉਹ ਸਤਾਈ ਚੈਪਟਰ ਤਿੰਨ ਹਿੱਸਿਆਂ ਵਿੱਚ ਇਕੁਅਲ ਵੇ ਨਾਲ ਡਿਵਾਈਡ ਹੋ ਜਾਂਦੇ ਆ, ਨੌ ਔਰ ਨੌ ਨੌ, ਮਤਲਬ ਤਿੰਨੋਂ ਭਾਗ ਵਿੱਚ ਨੌ ਚੈਪਟਰ ਹੁੰਦੇ ਆ। ਸੋ ਪਹਿਲਾ ਹਿੱਸਾ ਚਾਲੀ ਤੋਂ ਅਠਤਾਲੀ ਅਧਿਆਏ, ਜਿਹਦੇ ਵਿੱਚ ਬੇਸਿਕਲੀ ਵਿਸ਼ਾ ਚੱਲਦਾ ਆ ਬਾਬਲ ਦੀ ਗੁਲਾਮੀ ਤੋਂ ਛੁਟਕਾਰਾ। ਦੂਸਰਾ ਹਿੱਸਾ ਹੁੰਦਾ ਆ ਉਣੰਜਾ ਅਧਿਆਏ ਤੋਂ ਸਤਵੰਜਾ ਅਧਿਆਏ, ਜਿਹਦਾ ਬੇਸਿਕਲੀ ਜੋ ਵਿਸ਼ਾ ਆ ਦੁੱਖ ਉਠਾਉਣ ਵਾਲਾ ਦਾਸ ਅਤੇ ਪੁਨਰ ਸਥਾਪਨਾ। ਦੁੱਖ ਉਠਾਉਣ ਵਾਲਾ ਜੋ ਦਾਸ ਆ ਉਹ ਪ੍ਰਭੂ ਯੀਸ਼ੂ ਮਸੀਹ ਆ। ਇਹ ਜੋ ਪਹਿਲੇ ਦੋ ਅਧਿਆਏ, ਦੋ ਹਿੱਸੇ ਆ, ਚਾਲੀ ਤੋਂ ਅਠਤਾਲੀ ਔਰ ਉਣੰਜਾ ਤੋਂ ਸਤਵੰਜਾ, ਇਹਨਾਂ ਦੋਨਾਂ ਦੀ ਸਮਾਪਤੀ ਜੋ ਆ ਉਹ ਇਸ ਗੱਲ ਨਾਲ ਹੁੰਦੀ ਹੈ, ਇਸ ਵਚਨ ਨਾਲ ਹੁੰਦੀ ਆ ਕਿ ਦੁਸ਼ਟਾਂ ਲਈ ਕੋਈ ਸ਼ਾਂਤੀ ਨਹੀਂ ਆ। ਯਸ਼ਾਇਆ ਅਠਤਾਲੀ ਦਾ ਬਾਈ ਵਚਨ ਔਰ ਯਸ਼ਾਇਆ ਸਤਵੰਜਾ ਦਾ ਉੱਨੀ ਵਚਨ। ਔਰ ਤੀਸਰਾ ਹਿੱਸਾ ਜੋ ਅਠਵੰਜਾ ਤੋਂ ਲੈ ਕੇ ਛਿਆਹਠ ਅਧਿਆਏ ਤੱਕ ਚੱਲਦਾ ਹੈ, ਨੌ ਅਧਿਆਏ, ਉਹ ਆ ਪਰਮੇਸ਼ਵਰ ਦੁਆਰਾ ਜੋ ਸੰਸਾਰ ਅਤੇ ਇਸਰਾਇਲ ਦੀ ਜਿਹੜੀ ਪੁਨਰ ਸਥਾਪਨਾ ਔਰ ਉਹਦੀ ਇੱਕ ਸੰਪੂਰਨਤਾ ਹੈ। ਔਰ ਇਹ ਜੋ ਇਹ ਜੋ ਆਖਰੀ ਹਿੱਸਾ ਆ ਇਸ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਜੋ ਖੁੱਲ੍ਹੀ ਆਮਦ ਆ ਉਸ ਦਾ ਵੀ ਜੋ ਆ ਇਸ ਦੇ ਵਿੱਚ ਜ਼ਿਕਰ ਮਿਲਦਾ ਆ। ਜਦੋਂ ਤੁਸੀਂ ਯਸ਼ਾਇਆ ਤਰੇਹਠ ਅਧਿਆਏ ਨੂੰ ਪੜ੍ਹੋਗੇ, ਸੋ ਉਸ ਦੇ ਵਿੱਚ ਜੋ ਲਿਖਿਆ, ਇਹ ਕੌਣ ਹੈ ਜੋ ਅਦੋਮ ਤੋਂ ਲਾਲ ਬਸਤਰ ਪਾ ਕੇ ਬਾਸਰਾ ਤੋਂ ਲਗਾ ਹੁੰਦਾ ਹੈ, ਜੋ ਆਪਣੇ ਲਿਬਾਸ ਵਿੱਚ ਸ਼ਾਨਦਾਰ ਹੈ। ਸੋ ਇਹ ਉਹੀ ਵਚਨ ਆ ਜੋ ਪ੍ਰਕਾਸ਼ ਦੀ ਪੋਥੀ ਉੱਨੀ ਅਧਿਆਏ ਉਹਦਾ ਤੇਰਾਂ ਵਚਨ ਵਿੱਚ ਮਿਲਦਾ ਹੈ। ਔਰ ਯਸ਼ਾਇਆ ਨਬੀ ਦੀ ਜੋ ਪੁਸਤਕ ਆ ਇਹ ਤਕਰੀਬਨ ਦੋ ਸੌ ਸਾਲ ਦੇ ਸਮੇਂ ਨੂੰ ਕਵਰ ਕਰਦੀ ਆ, ਜਿਸ ਦੇ ਵਿੱਚ ਬਾਬਲ ਦੀ ਗੁਲਾਮੀ ਵਿੱਚ ਜਾਣ ਤੋਂ ਲੈ ਕੇ ਔਰ ਬਾਬਲ ਦੀ ਗੁਲਾਮੀ ਤੋਂ ਆਜ਼ਾਦ ਹੋ ਕੇ ਵਾਪਸ ਯਹੂਦਾ ਯਰੂਸ਼ਲਮ ਦੇ ਵਿੱਚ ਵਸਣ ਤੱਕ ਦਾ ਜੋ ਜ਼ਿਕਰ ਸਾਨੂੰ ਮਿਲਦਾ ਆ। ਔਰ ਯਸ਼ਾਇਆ ਨਬੀ ਦਾ ਜੋ ਖੜ੍ਹੇ ਹੋਣ ਦਾ ਸਮਾਂ ਸੀ ਸੇਵਕਾਈ ਦਾ, ਉਹ ਸੀਗਾ ਲਗਭਗ ਸੱਤ ਸੌ ਚਾਲੀ ਬੀ ਸੀ ਜਾਂ ਸੱਤ ਸੌ ਬਤਾਲੀ ਬੀ ਸੀ ਦੇ ਕਰੀਬ ਕਰੀਬ। ਔਰ ਬਾਬਲ ਦੀ ਗੁਲਾਮੀ ਤੋਂ ਜੋ ਛੁੱਟ ਕੇ ਜੋ ਯਹੂਦਾ ਆਉਂਦਾ ਆ ਉਹ ਹੁੰਦਾ ਆ ਲਗਭਗ ਪੰਜ ਸੌ ਚਾਲੀ ਬੀ ਸੀ। ਸੋ ਇਹ ਦੋ ਸੌ ਸਾਲ ਦਾ ਸਮਾਂ ਹੋ ਜਾਂਦਾ ਆ। ਸੋ ਇਸ ਲਈ ਦੋ ਸੌ ਸਾਲ ਦੇ ਸਮੇਂ ਨੂੰ ਜੋ ਆ ਇਹ ਕਵਰ ਕਰਦੀ ਆ ਯਸ਼ਾਇਆ ਨਬੀ ਦੀ ਪੁਸਤਕ। ਔਰ ਜਿਸ ਦੇ ਵਿੱਚ ਜੋ ਪਹਿਲਾ ਹਿੱਸਾ ਚਾਲੀ ਤੋਂ ਅਠਤਾਲੀ ਅਧਿਆਏ ਦਾ ਜੋ ਪਹਿਲਾ ਹਿੱਸਾ ਆ, ਜਿਸ ਦੇ ਵਿੱਚ ਬਾਬਲ ਦੀ ਗੁਲਾਮੀ ਤੋਂ ਛੁਟਕਾਰੇ ਦਾ ਜ਼ਿਕਰ ਹੁੰਦਾ ਹੈ, ਉਹਦੇ ਵਿੱਚ ਛੁਡਾਉਣ ਵਾਲਾ ਬੇਸਿਕਲੀ ਜੋ ਆ ਉਹ ਆ ਰਾਜਾ ਕੋਰਸ, ਜਿਹਦਾ ਜ਼ਿਕਰ ਚੁਤਾਲੀ ਦੀ ਅਠਾਈ ਔਰ ਪੰਤਾਲੀ ਦਾ ਇੱਕ ਵਚਨ ਦੇ ਵਿੱਚ ਜੋ ਆ ਸਾਨੂੰ ਮਿਲਦਾ ਹੈ।
ਔਰ ਇੰਨਾ ਲੰਬਾ ਟਾਈਮ ਪੀਰੀਅਡ ਜੋ ਕਵਰ ਕਰ ਰਹੀ ਹੈ ਇਹ ਕਿਤਾਬ ਯਸ਼ਾਇਆ ਨਬੀ ਦੀ, ਇਸ ਲਈ ਬਹੁਤ ਸਾਰੇ ਲੋਕਾਂ ਦਾ ਇਹਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਵੀ ਖੜਾ ਹੋ ਜਾਂਦਾ ਆ ਕਿ ਸ਼ਾਇਦ ਇਹ ਯਸ਼ਾਇਆ ਨਬੀ ਇੱਕ ਨਹੀਂ ਆ, ਬਲਕਿ ਦੋ ਯਸ਼ਾਇਆ ਨਬੀ ਆ ਜਿਨ੍ਹਾਂ ਨੇ ਕਿਤਾਬ ਲਿਖੀ ਆ। ਇੱਕ ਪਹਿਲੋਂ ਹੋਇਆ ਆ, ਇੱਕ ਦੂਸਰੇ ਸਮੇਂ 'ਚ ਹੋਇਆ। ਪਰ ਪਰਮੇਸ਼ਰ ਜੋ ਅਗੰਮ ਗਿਆਨ ਦੇ ਅਨੁਸਾਰ ਜੋ ਆ ਆਪਣੇ ਕਿਸੇ ਵੀ ਸੇਵਕ ਨੂੰ ਜੋ ਖੜਾ ਕਰਦਾ ਆ ਔਰ ਕਿਸੇ ਵੀ ਸਮੇਂ ਦੀਆਂ ਗੱਲਾਂ ਉਹਦੇ ਉੱਤੇ ਜੋ ਆ ਪ੍ਰਗਟ ਕਰ ਪ੍ਰਗਟ ਕਰਦਾ ਹੈ। ਇਸੇ ਪ੍ਰਕਾਰ ਪਰਮੇਸ਼ਰ ਨੇ ਯਸ਼ਾਇਆ ਨਬੀ ਨੂੰ ਜੋ ਆ ਲਗਭਗ ਦੋ ਸੌ ਸਾਲ ਦਾ ਸਮੇਂ ਦੀ ਜੋ ਭਵਿੱਖਬਾਣੀਆਂ ਦਾ ਜੋ ਵਰਣਨ ਸਾਨੂੰ ਦਿੱਤਾ ਗਿਆ ਹੈ। ਸੋ ਇਸ ਇਸ ਪ੍ਰਕਾਰ ਨਾਲ ਜੋ ਹੈ ਇਹ ਯਸ਼ਾਇਆ ਨਬੀ ਔਰ ਉਸ ਦੀ ਪੁਸਤਕ ਦੇ ਬਾਰੇ ਜੋ ਅਸੀਂ ਪ੍ਰਮੁੱਖ ਜਾਣਕਾਰੀ ਦੇਖੀ। ਸੋ ਪ੍ਰਭੂ ਇਸ ਵਚਨ ਦੇ ਸਾਨੂੰ ਆਸ਼ੀਸ਼ ਦੇ।